ਮੈਂ ਗੱਲ ਤੁਹਾਨੂੰ ਕਹੀ ਹੈਗੀ, ਮੈਂ ਗੱਲ ਤੁਹਾਨੂੰ ਕੀ ਕਹੀ ਹੈ ਵੀ ਜਦੋਂ ਆਪਾਂ ਚੁੰਬਕ ਦੇ ਵਿਚਾਲੇ ਆਪਾਂ ਨੇ ਤਾਰ ਰੱਖੀ ਹੈਗੀ, ਠੀਕ ਹੈ, ਤਾਂ ਤਾਰ ਦੇਖੋ ਪਹਿਲਾਂ ਵਿਚਾਲੇ ਖੜੀ ਹੈ ਨਾ?
ਹਾਂ ਜੀ।
ਠੀਕ ਹੈ, ਇਹਦਾ ਮਤਲਬ ਤਾਰ 'ਚ ਹਜੇ ਕੋਈ ਚੁੰਬਕ ਨਹੀਂ ਹੈਗਾ, ਤਾਰ ਵਿੱਚ ਦੀ ਕਰੰਟ ਨਹੀਂ ਲੰਘਿਆ ਹਜੇ, ਤਾਰ 'ਚੋਂ ਹਜੇ ਕਰੰਟ ਨਹੀਂ ਲੰਘ ਰਿਹਾ। ਤੇ ਜਿਉਂ ਹੀ ਤਾਰ 'ਚੋਂ ਕਰੰਟ ਲੰਘਿਆ, ਦੇਖੋ ਉਧਰ ਹੋ ਗਈ ਨਾ, ਹੋਰ ਕਰੰਟ ਵਧਾਤਾ ਆਪਾਂ ਨੇ, ਉਹਦੇ ਨਾਲ ਲੱਗ ਗਈ ਜਾ ਕੇ, ਠੀਕ ਹੈ ਨਾ? ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੋਇਆ ਵੀ ਤਾਰ ਦੇ ਵਿੱਚੋਂ ਦੀ ਜਦੋਂ ਕਰੰਟ ਲੰਘਾਇਆ ਜਾਂਦਾ ਤਾਂ ਤਾਰ ਕੀ ਬਣ ਜਾਂਦੀ ਹੈ? ਚੁੰਬਕ ਬਣ ਜਾਂਦੀ ਹੈ। ਸਮਝ ਗਏ ਕਿ ਨਹੀਂ ਬਣੇ? ਸਮਝਿਆ? ਹੁਣ ਦੇਖੋ, ਤਾਰ ਦੇ ਵਿੱਚੋਂ ਦੀ ਕਰੰਟ ਲੰਘੂਗਾ, ਤਾਰ ਚੁੰਬਕ ਬਣ ਗਈ। ਹੁਣ ਚੁੰਬਕ ਬਣ ਗਈ, ਇਹ ਇਧਰ ਨੂੰ ਅਟਰੈਕਟ ਹੋ ਰਹੀ ਹੈ। ਇਹਦਾ ਮਤਲਬ ਜੇ ਇੱਧਰ ਉੱਤਰੀ ਧਰੁਵ ਹੈ ਇਹਦਾ, ਤਾਂ ਇੱਧਰ ਦੱਖਣੀ ਧਰੁਵ ਹੈ, ਦੱਖਣ ਧਰੁਵ ਵਾਲੇ ਅਟਰੈਕਟ ਹੋ ਰਹੀ ਹੈ। ਜਿੰਨਾ ਜ਼ਿਆਦਾ ਕਰੰਟ ਵਧਾਤਾ, ਇਹ ਚੋਂ ਚੁੰਬਕਤਾ ਹੋਰ ਵੱਧ ਗਈ, ਓਨੀ ਹੀ ਜ਼ਿਆਦਾ ਉਧਰ ਜ਼ਿਆਦਾ ਅਟਰੈਕਟ ਹੋ ਰਹੀ ਹੈ ਉਹਦੇ ਨਾਲ, ਇਸ ਲਈ ਅਖੀਰ ਨੂੰ ਜਾ ਕੇ ਉਹਦੇ ਨਾਲ ਇਹ ਲੱਗ ਜਾਂਦੀ ਹੈ। ਸਮਝ ਗਏ ਕਿ ਨਹੀਂ?
ਹਾਂਜੀ।
ਇਹਦਾ ਮਤਲਬ ਕੀ ਹੈ ਵੀ ਜਦੋਂ ਤਾਰ ਦੇ ਵਿੱਚੋਂ ਦੀ ਕਰੰਟ ਲੰਘਦਾ ਹੈ, ਤਾਂ ਇਹ ਚੁੰਬਕ ਬਣ ਜਾਂਦੀ ਹੈ, ਠੀਕ ਹੈ? ਤੇ ਜੇ ਜਦੋਂ ਚੁੰਬਕ ਦੇ ਵਿੱਚੋਂ ਦੀ ਆਪਾਂ ਆਹ ਤਾਰ ਦੇ ਵਿੱਚੋਂ ਚੁੰਬਕ ਹਿਲਾਉਂਦੇ ਆ ਤਾਂ ਤਾਰ 'ਚ ਕਰੰਟ ਪੈਦਾ ਹੋ ਜਾਂਦਾ। ਸਮਝ ਆਈ ਕਿ ਨਹੀਂ ਆਈ?
ਹਾਂਜੀ।
ਓਕੇ।